ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਖੜ੍ਹੇ ਹਾਂ ਸਰਸਾ ਫਾਟਕ ਦੇ ਨਾਲ ਜਿਹੜੇ ਘਰ ਪਏ ਹੋਏ ਆ, ਉਸ ਜਗ੍ਹਾ 'ਤੇ ਖੜ੍ਹੇ ਹਾਂ। ਇੱਥੇ ਜਿਹੜੇ ਘਰ ਬਹੁਤ ਹੀ ਪੁਰਾਣੇ ਇੱਥੇ ਰਹਿੰਦੇ ਆ ਲੋਕ, ਜਿਹੜੇ ਲਗਭਗ ਚਾਲੀ ਸਾਲ, ਕੋਈ ਪੰਜਾਹ ਸਾਲ, ਕੋਈ ਸੱਠ ਸਾਲ, ਯਾਨੀ ਕਿ ਪੀੜ੍ਹੀਆਂ ਦੀਆਂ ਪੀੜ੍ਹੀਆਂ ਉਹਨਾਂ ਦੀਆਂ ਇੱਥੇ ਰਹਿ ਰਹੀਆਂ ਨੇ। ਅਤੇ ਹੁਣ ਅੱਜ ਹੋਇਆ ਕੀ ਹੈ, ਅਸੀਂ ਕਿਉਂ ਪਹੁੰਚੇ ਇੱਥੇ, ਤੁਹਾਨੂੰ ਸਾਰੀ ਰਿਪੋਰਟ ਦਿਖਾਵਾਂਗੇ। ਇਹ ਲਾਈਨਾਂ ਨੇ railway ਦੀਆਂ ਅਤੇ ਇਸ ਜਗ੍ਹਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੱਥੇ ਭੀੜ ਜਮ੍ਹਾਂ ਹੈ। ਇੱਥੇ ਕੁਛ railway ਦੇ ਜਿਹੜੇ ਅਧਿਕਾਰੀ ਆਏ ਹੋਏ ਆ ਅਤੇ ਨਾਲ ਇੱਥੇ ਜਿਹੜੇ ਲੋਕ ਇਕੱਠੇ ਹੋਏ ਆ, ਉਹ ਬੇਨਤੀ ਕਰ ਰਹੇ ਆ। ਮਸਲਾ ਅਸਲ 'ਚ ਇਹ ਹੈ ਕਿ ਇੱਥੇ railway ਨੇ ਇੱਕ ਦੀਵਾਰ ਕੱਢਣੀ ਹੈ, ਜਿਹੜੇ ਘਰਾਂ ਦੇ ਬਿਲਕੁਲ ਬਾਹਰ ਦੋ ਕੁ ਇੰਚ ਜਗ੍ਹਾ ਛੱਡ ਕੇ, ਦੋ ਤਿੰਨ ਇੰਚ ਜਗ੍ਹਾ ਛੱਡ ਕੇ ਇੱਥੇ ਦੀਵਾਰ ਕੱਢਣੀ ਹੈ, ਯਾਨੀ ਘਰ ਘਰਾਂ ਦੇ ਦਰਵਾਜ਼ੇ ਦੇ ਬਾਹਰ ਦੋ ਇੰਚ ਦਰਵਾਜ਼ੇ ਦੇ ਦੀਵਾਰ ਨਿਕਲ ਜਾਣੀ ਆ ਅਤੇ ਉਹਨਾਂ ਦੇ ਦਰਵਾਜ਼ੇ ਜਿਹੜੇ ਹੈਗੇ ਆ, ਗੇਟ ਬਲੋਕ ਹੋ ਜਾਣੇ ਆ। ਬਹੁਤ ਸਾਰੇ ਘਰ ਤਾਂ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਬੈਕ ਸਾਈਡ 'ਤੇ ਗਲੀ ਹੈ, ਉੱਧਰ ਵੀ ਦਰਵਾਜ਼ਾ ਹੈਗਾ, ਪਰ ਬਹੁਤੇ ਘਰ ਇਹੋ ਜਿਹੇ ਹੈ ਜਿਨ੍ਹਾਂ ਦੇ ਇੱਕੋ ਹੀ ਪਾਸੇ ਦਰਵਾਜ਼ਾ, ਪਿੱਛੇ ਕੋਈ ਹੋਰ ਘਰ, ਕਿਸੇ ਹੋਰ ਦਾ ਘਰ ਹੈ ਅਤੇ ਪਿੱਛੇ ਗਲੀ ਦੇ ਵਿੱਚ ਉਹਨਾਂ ਦਾ ਗੇਟ ਨਹੀਂ ਲੱਗਦਾ। ਤੁਹਾਨੂੰ ਅੰਦਰ ਜਾ ਕੇ ਪਹਿਲਾਂ ਘਰ ਦਿਖਾਉਂਦੇ ਹਾਂ ਕੀ ਪੋਜੀਸ਼ਨ ਹੈ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਜਮਾਂ ਬਿਲਕੁਲ ਬੰਦ ਹੈ।
ਹੈ ਹੀ ਨਹੀਂ, ਰਾਹ ਹੀ ਨਹੀਂ ਹੈਗਾ।
ਆਜੋ ਆਜੋ ਨਾਲ ਆਜੋ।
ਹੁਣ ਕਿੱਥੋਂ ਅਸੀਂ ਲੰਘਾਂਗੇ, ਕਿੱਥੋਂ ਟੱਪਾਂਗੇ? ਹੈ ਹੀ ਨਹੀਂ ਰਾਹ ਹੀ ਨਾ, ਗੇਟ ਨਹੀਂ ਹੈਗਾ, ਇਹ ਦੇਖੋ।
ਤੁਹਾਨੂੰ ਜਿਵੇਂ ਜਿਹਦੇ ਪਿੱਛੇ ਹੈ ਨਹੀਂ ਗੇਟ, ਉਹਨਾਂ ਨੂੰ ਔਖਾ ਹੋ ਜਾਣਾ ਜੀ। ਓਹੋ,
ਹੈ ਹੀ ਨਹੀਂ ਗੇਟ, ਕਿੱਥੇ ਜਾਈਏ ਅਸੀਂ, ਕੀ ਕਰੀਏ?
ਮੈਂ ਪਿੱਛੋਂ ਬੰਦ ਹੈਗਾ, ਇੱਕ ਪਾਸੇ ਦਰਵਾਜ਼ਾ ਤੁਹਾਡੇ,
ਹਾਂ, ਇੱਕ ਪਾਸੇ ਹੀ ਹੈਗਾ ਬਸ। ਲੰਘਣ ਟੱਪਣ ਦਾ ਸਾਨੂੰ ਕੋਈ ਰਾਹ ਨਹੀਂ ਹੈਗਾ। ਕੀ ਕਰੀਏ ਅਸੀਂ ਹੁਣ, ਕਿੱਥੋਂ ਟੱਪਾਂਗੇ ਅਸੀਂ?
ਮਤਲਬ ਔ ਔਖਾ ਵਾਲਾ ਜੀ ਫਿਰ ਤਾਂ ਤੁਹਾਨੂੰ।
ਹਾਂ, ਔਖਾ ਬਾਹਲਾ ਹੋ ਜਾਊ। ਅਸੀਂ ਬੱਚਿਆਂ ਨੂੰ ਵੀ ਅਸੀਂ ਭੇਜਣਾ ਹੈਗਾ ਸਕੂਲ, ਇੱਥੇ ਲੰਘਣ ਟੱਪਣ ਸਾਨੂੰ ਕੰਮ ਕਾਰ ਸਾਰਾ ਸਾਡਾ ਤਾਂ ਬੰਦ ਹੋ ਜਾਊਗਾ।
ਹੂੰ
ਤੁਹਾਡੀ ਗੱਲ ਦਾ ਮਤਲਬ ਇੱਕੋ ਹੀ ਹੈ ਜੀ, ਇੱਧਰਲੇ ਪਾਸੇ ਨਹੀਂ?
ਹਾਂ, ਇੱਕੋ ਹੀ ਗੱਲ ਹੈ, ਸਾਨੂੰ ਬਸ
ਆ
ਨਹੀਂ,
ਲੰਘਣ ਟੱਪਣ
ਸਾਰੇ ਦੇ ਘੱਟੋ
ਕੰਧ ਕੰਧ।
ਦਾ ਰਾਹ ਦੇ ਦਿਓ, ਬਸ ਇੰਨਾ ਹੀ ਹੈਗਾ ਸਰ, ਸਾਡੀ ਮਿਹਨਤ ਹੀ ਹੈਗੀ।
ਘੱਟ ਇਹ ਪੰਜ ਸੌ ਛੇ ਸੌ ਘਰ ਹੈ ਜੀ ਉਹ ਲਾਈਨ ਦਾ ਹੈ।
ਅਸੀਂ ਨਾ ਕੋਈ ਲੜਾਈ ਕਰਨਾ, ਨਾ ਕੋਈ ਝਗੜਾ, ਬਸ ਮਿਹਨਤ ਹੈਗੀ ਸਾਡੀ।
ਆਹ ਪੰਜ ਸੌ ਛੇ ਸੌ ਘਰ ਹੈ। ਕੱਲ੍ਹ ਨੂੰ ਕੋਈ ਖੁਦਕਸ਼ੀ ਜਾਂ ਕੋਈ ਆਕਿਆ ਵਾ, ਉਹ ਗੱਲਬਾਤ ਹੋ ਜਾਏਗੀ ਤੇ
ਹਾਂ
ਹਾਂਜੀ ਹਾਂਜੀ, ਪਿੱਛੇ ਜਿਵੇਂ ਬੰਦ ਆ ਤੁਹਾਡਾ,
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ। ਸਾਰਾ ਕੋਈ ਰਸਤਾ ਹੀ ਨਹੀਂ, ਬਿਲਕੁਲ ਬੰਦ ਹੈ।
ਹਾਂ, ਬੰਦ ਹੈਗਾ।
ਤੁਹਾਨੂੰ ਸਭ ਤੋਂ ਜ਼ਿਆਦਾ ਔਖਾ ਤਾਂ ਤੇ ਜਿਹੜੇ ਪਿੱਛੇ ਹੈਣਗੇ।
ਚਾਲੀ ਪੰਜਾਹ ਘਰ ਹੈਗੇ ਜਿਨ੍ਹਾਂ ਦੇ ਪਰਲੇ ਪਾਸੇ ਗੇਟ ਨਹੀਂ ਹੈਗਾ।
ਹੂੰ ਕਿੰਨੇ ਘਰ ਹੈ ਜੀ?
ਕਾ- ਕਾਫੀ ਘਰ ਹੈ ਜੀ, ਆਪ ਹੀ ਦੇਖੋ।
ਚਾਲੀ ਪੰਜਾਹ ਘਰ ਹੈਗੇ ਜਿਨ੍ਹਾਂ ਦੇ ਪਰਲੇ ਪਾਸੇ ਗੇਟ ਨਹੀਂ ਹੈਗਾ, ਉਰਲੇ ਪਾਸੇ ਹੀ ਹੈਗਾ, ਪਰਲੇ ਪਾਸੇ ਨਹੀਂ। ਉਹ ਕੀ ਕਰੂਗੇ?
ਜੇ ਅੱਗੇ ਦੀਵਾਰ ਹੋ ਗਈ ਫਿਰ ਤਾਂ ਇੱਕ ਬੰਦ ਹੀ ਹੋ ਜੂ ਜਮਾ।
ਬੰਦ ਹੀ ਹੋ ਜਾਊਗਾ ਫਿਰ ਤਾਂ, ਕੁਛ ਨਹੀਂ ਸਾਡਾ ਬਣੂਗਾ। ਅਸੀਂ ਕੀ ਕਰੀਏ ਹੁਣ?
ਹੂੰ
ਬਸ ਮਿਹਨਤੀ ਹੈਗੀ ਸਰ।
ਆਜੋ, ਦੱਸੀ ਨਾਲ। ਇੱਧਰ ਪਿੱਛੇ ਤੁਹਾਡਾ ਬੰਦ ਹੈ?
ਬੰਦ ਬੰਦ ਹੈ ਸਭ ਸਭ।
ਅੱਛਾ, ਇੱਧਰਲੇ ਪਾਸੇ ਤੁਹਾਡਾ ਦੀਵਾਰ ਹੀ ਹੈ। ਹੂੰ ਪਿੱਛੇ ਗਲੀ ਨਹੀਂ ਲੱਗਦੀ ਤੁਹਾਡੀ, ਪਿੱਛੇ ਹੋਰ ਘਰ ਪਏ ਹੋਣਗੇ ਨਾ?
ਹਾਂਜੀ।
ਠੀਕ ਹੈ। ਕਿੰਨਾ ਕੁ ਪਰੇਸ਼ਾਨੀ ਹੋ ਜੂ ਤੁਹਾਨੂੰ ਜੀ?
ਬਹੁਤ ਪਰੇਸ਼ਾਨੀ ਹੋਈ, ਜੇਲ੍ਹ ਹੀ ਹੋਈ ਕਿਸਮ ਦੀ ਸਾਨੂੰ ਤਾਂ, ਰਸਤਾ ਹੀ ਕੱਟਦਾ ਜੇਲ੍ਹ ਹੀ ਹੋਈ ਸਾਨੂੰ ਤਾਂ। ਅੰਦਰ ਹੀ ਦੁੱਖ ਦੁੱਖ ਤਕਲੀਫ ਬਿਮਾਰੀ ਬਮੂਰੀ ਹੋ ਗਈ, ਕਿੱਥੇ ਜਾਵਾਂਗੇ?
ਹੂੰ ਹੂੰ ਠੀਕ ਹੈ।
ਰਸਤਾ ਹੀ ਹੈ ਨਹੀਂ ਇੱਧਰੋਂ।
ਨਾਲ ਕਿੰਨੇ ਟਾਈਮ ਤੋਂ ਜਿਹੜਾ ਬਣਿਆ ਹੋਇਆ ਉਹ?
ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ?
ਇਹ ਤਾਂ ਘੱਟੋ ਘੱਟ ਹੋ ਗਏ ਪੰਜਾਹ ਸੱਠ ਸਾਲ ਹੋ ਗਏ ਇੱਥੇ ਆਏ।
ਯਾਨੀ ਸਾਰੀ ਉਮਰ ਇੱਥੋਂ ਇੱਥੇ ਆ ਲਗਭਗ।
ਹਾਂਜੀ।
ਕਿੰਨੇ ਕੁ ਘਰ ਆ ਉਹਦੇ? ਪੰਜਾਹ ਕੁ ਘਰ ਆ।
ਇੱਧਰ ਆ ਜਾਓ, ਇੱਕ ਤੁਹਾਨੂੰ ਹੋਰ ਦਿਖਾ ਰਿਹਾ।
ਦਿਖਾਓ ਜੀ।
ਵਿਚਾਰੀ ਸੌ ਸਾਲ ਦੀ ਬੁੜੀ ਹੈ ਵਿਚਾਰੀ ਤਾਂ ਜਮਾਂ ਹੀ, ਉਹਦੇ ਤਾਂ ਕੁਛ ਵੀ ਨਹੀਂ ਗਿਆ।
ਕੀ ਵਾਲਾ ਦਿਖਾਉਂਦੇ ਆ
ਆ ਗਿਆ, ਆ ਕੌਣ ਆ ਗਿਆ?
ਆ ਜਾਓ ਜੀ, ਅੰਦਰ ਵੜ ਕੇ ਦੇਖੋ ਵੀ ਬੰਦਾ ਟੱਪੂ ਕਿੱਧਰ।
ਹਾਂ, ਉਹ ਤਾਂ ਹੀ ਅਸੀਂ ਉਹ ਦੇਖ ਰਹੇ ਹਾਂ ਘਰ।
ਤੁਸੀਂ ਕਿ- ਤੁਸੀਂ ਕਿਵੇਂ ਕਹਿ ਸਕਦੇ ਹੋ ਮੈਂ ਆਪਦਾ ਨਾਮ ਗਲਤ ਦੱਸ ਰਿਹਾ ਵੀ? ਹੈਲੋ, ਨਹੀਂ ਜੀ, ਤੁਸੀਂ ਮੈਨੂੰ ਐਂ ਦੱਸੋ।
ਕੌਣ ਆ, ਬ- ਬਜ਼ੁਰਗ ਇਕੱਲੇ ਰਹਿੰਦੇ ਆ ਇੱਥੇ?
ਜਮਾ ਕਰ ਲੈ ਵੀਰੇ। ਆਹ ਦੇਖੋ ਯਾਰ, ਆਹ ਲੈਟਰਿੰਗ ਹੈ, ਆਹ ਦੇਖੋ ਮਾੜਾ ਜਿਹਾ ਕੀ ਹਾਲ ਹੈ, ਮਾੜਾ ਇਹ ਵੀ ਦੇਖੋ, ਆਹ ਲੈਟਰਿੰਗ ਇਹਦੇ ਵਿੱਚ ਕਰਦੀ ਹੈ ਵਿਚਾਰੀ ਜੋ ਕਰਦੀ ਹੈ।
ਜਮਾਂ ਕੱਲੀ ਹੈ ਜੀ ਵਿਚਾਰੀ, ਜਮਾਂ ਕੱਲੀ ਹੈ।
ਚਲੋ ਆਹ ਤਾਂ ਟੋਇਲਟ ਹੋ ਗਈ।
ਠੀਕ ਹੈ ਜੀ, ਇੱਧਰੋਂ ਆਹ ਦੇਖੋ,
ਹੁਣ ਇਹ ਤਾਂ ਦੀਵਾਰ ਜੀ ਆ ਜਾਏ ਤਾਂ ਵਿਚਾਰੀ ਕੀ ਕਰੂਗੀ ਦੱਸ, ਕਿੱਧਰ ਲੰਘੂ ਟੱਪੂ?
ਇੱਥੇ ਹੀ ਦੁਬਾਰਾ ਹੁਣ ਬਿਲਕੁਲ ਨਾਲ ਆਊਗੀ ਦੁਬਾਰਾ।
ਆਹ ਦੱਸੋ ਕਿੱਧਰ ਦੀ ਟੱਪੂ ਬੰਦਾ।
ਆਹ ਦੇਖੋ ਆਹ ਵਿਚਾਰੀ ਸੌ ਸਾਲ ਦੀ ਬਜ਼ੁਰਗ ਮਾਤਾ ਦੱਸ, ਬਜ਼ੁਰਗ ਸੌ ਸਾਲ ਦੀ।
ਉਹ ਸਤਿ ਸ਼੍ਰੀ ਅਕਾਲ ਮਾਤਾ। ਕਿਆ ਮਾਤਾ, ਕਿਆ ਨਾਮ ਹੈ?
ਮੈਂ ਕਿੱਥੇ ਜਾਊਂਗੀ?
ਕਿਆ ਨਾਮ?
ਕਿਤਨੀ ਉਹਨੇ ਉਮਰ ਕਿੰਨੀ ਹੈ ਤੁਹਾਡੀ?
ਲੱਛੋ ਦੇਵੀ ਹੈ, ਘੱਟ ਸੁਣਦਾ।
ਕਿੱਥੇ ਜਾਊਂਗੀ?
ਉਮਰ ਕਿੰਨੀ ਹੈ ਤੁਹਾਡੀ ਉਮਰ?
ਪਤਾ ਨਹੀਂ ਵੀ ਨੱਬੇ ਸਾਲ ਦੀ ਆ, ਕਿੰਨੇ ਕੁ ਸੌ ਦੀ ਆ, ਕੋਈ ਪਤਾ ਨਹੀਂ ਮੈਨੂੰ।
ਸੌ ਸਾਲ ਹੈ।
ਇਹ ਤੁਸੀਂ ਇਕੱਲੇ ਰਹਿੰਦੇ ਹੋ? ਇਕੱਲੇ?
ਹਾਂਜੀ ਹਾਂਜੀ,
ਹਾਂ।
ਇੱਕ ਮਿੰਟ।
ਹੂੰ।
ਤੇ ਤੁਸੀਂ ਹੁਣ ਇੰਨਾ ਕੁ ਕਮਰਾ ਹੀ ਤੁਹਾਡੇ ਕੋਲ ਹੈਗਾ?
ਬਸ ਆਹੀ ਆ,
ਕੋਈ ਨਹੀਂ, ਤੁਸੀਂ ਦੱਸ ਦਿਓ, ਬੋਲ ਬੋਲ ਦਿਓ ਮਾੜਾ ਜਿਹਾ। ਇਹਨਾਂ ਕੋਲੇ ਇਹੀ ਕਮਰਾ ਇੱਕ ਜੀ?
ਆਹੀ ਕਮਰਾ ਵੀਰੇ ਇੱਕ।
ਬਸ ਆਹੀ ਹੈ ਜੀ।
ਪਿੱਛੇ ਬੰਦ ਹੈ।
ਹਾਂ, ਪਿੱਛੇ ਬੰਦਾ ਰਸਤਾ ਜਮਾ ਵੀ ਨਹੀਂ ਆ, ਦੇਖ ਲਓ ਵੀ ਬੰਦਾ ਕਿੱਧਰ ਦੀ ਟੱਪੂਗਾ, ਤੁਸੀਂ ਆਪ ਦੱਸੋ ਵੀ।
ਹੂੰ।
ਆ ਉਹ ਲੈਟਰਿੰਗ ਬਥਾਰੀ ਆ ਵਿਚਾਰੀ ਬੁੜੀ, ਉਹ 'ਚ ਜਾਂਦੀ ਹੈ ਇਕੱਲੀ, ਰਸਤਾ ਜਮਾ ਵੀ ਨਹੀਂ ਹੈ।
ਆ ਬੇਟਾ, ਮਾਫ ਕਰੀਏ।
ਨਹੀਂ, ਕੋਈ ਬਾਤ ਨਹੀਂ, ਕੋਈ ਮਾਤਾ, ਐਸੀ ਬਾਤ।
ਇੱਧਰ railway ਕੰਧ ਕੱਢ ਰਹੀ ਹੈ, ਜਿਹਦੇ ਕਰਕੇ ਕਈ ਘਰਾਂ ਦੇ ਦਰਵਾਜ਼ੇ ਇੱਧਰ ਨੇ, ਉਹਨਾਂ ਨੂੰ ਬੜੀ ਪ੍ਰੋਬਲਮ ਆ ਜਾਊਗੀ। ਉਹਨਾਂ ਦਾ ਰਾਸਤਾ ਵਗੈਰਾ ਬੰਦ ਹੋ ਜਾਏਗਾ ਬਿਲਕੁਲ।
ਕਿੰਨਾ ਟਾਈਮ?
ਮੈਂ ਮੰਨ ਕੇ ਚੱਲੋ ਵੀ ਪੰਜਾਹ ਪੰਜਾਹ ਸਾਲ ਹੋ ਗਏ, ਸਾਡੇ ਪਿਓ ਦਾਦਿਆਂ ਦੀ ਖਰੀਦੀ ਹੋਈ ਜਗ੍ਹਾ ਹੈਗੀ ਹੈ। ਅਸੀਂ ਤਾਂ ਹੁਣ ਬੱਚੇ ਆ ਉਹਨਾਂ ਦੇ, ਉਦੋਂ ਦੇ ਅਸੀਂ ਇੱਥੇ ਰਹਿੰਦੇ ਆ ਰਹੇ ਹਾਂ।
railway ਵੱਲੋਂ ਕੋਈ ਨੋਟਿਸ ਆਇਆ?
Railway ਵੱਲੋਂ ਤਾਂ ਇਹੀ ਉਹ ਆਏ ਹੈਗੇ ਆ, ਆ ਕੇ ਉਹਨਾਂ ਨੇ ਬਸ ਇਹੀ ਕਿਹਾ ਸਮਾਨ ਚੁੱਕ ਲਓ ਆਪਣਾ। ਨਹੀਂ, ਪਹਿਲਾਂ ਕੋਈ ਨਹੀਂ, ਬਸ ਆ ਕੇ ਪੰਜ ਚਾਰ ਦਿਨ ਹੋਏ ਆ, ਬਸ ਸਮਾਨ ਚੁੱਕ ਲਓ ਗਏ। ਹਾਂ, ਪੰਜ ਚਾਰ ਦਿਨਾਂ ਦੀ ਗੱਲ ਹੀ ਹੈ। ਮੁਸ਼ਕਿਲ ਦਰਵਾਜ਼ੇ ਬੰਦ ਹੋ ਜਾਣਗੇ ਇੱਧਰਲੇ ਪਾਸੇ, ਜਿਨ੍ਹਾਂ ਦੇ ਉੱਧਰ ਹੈਗੇ ਆ ਗਲੀ ਬੰਨੀ, ਉਹ ਤਾਂ ਲੰਘ ਲੈਣਗੇ।
ਤਾਂ ਇਹ ਲੋਕਾਂ ਦੀ ਸਮੱਸਿਆ ਹੈ, railway ਵੱਲੋਂ ਜਿਹੜੀ ਆ ਕਾਰਵਾਈ ਕੀਤੀ ਜਾਣੀ ਹੈ। ਇੱਥੇ ਘਰਾਂ ਦੇ ਅੱਗੇ ਜਿਹੜੀ ਦੀਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਪਾਸੇ ਅੱਜ ਨਿਸ਼ਾਨਦੇਹੀ ਜਿਹੜੀ ਆ ਬੁਰਜੀ ਖੜੀ ਦੇਖ ਰਹੇ ਹੋ ਤੁਸੀਂ, ਇਸ ਜਗ੍ਹਾ ਦੀਵਾਰ ਕੱਢਣੀ ਹੈ। ਦੀਵਾਰ ਜਿਹੜੇ ਘਰਾਂ ਦੇ ਲੋਕਾਂ ਦੇ ਬਿਲਕੁਲ ਘਰ ਹੈ, ਦੋ ਚਾਰ ਇੰਚ ਛੱਡ ਕੇ ਇਸ ਲਾਈਨ ਦੇ ਵਿੱਚ ਜਿੰਨੇ ਵੀ ਘਰ ਆ ਧੁਰ ਤੱਕ ਤੁਹਾਨੂੰ ਇੱਧਰ ਕੈਮਰਾ ਕਰਕੇ ਦਿਖਾ ਦਿੰਦੇ ਹਾਂ, ਸਾਰੇ ਧੁਰ ਤੱਕ ਇਹ ਦੀਵਾਰ ਕੱਢਣੀ ਹੈ। ਯਾਨੀ ਕਿ ਜਿਹੜੇ ਲੋਕਾਂ ਦੇ ਦਰਵਾਜ਼ੇ ਹੈ ਉਹ ਬਲੌਕ ਹੋ ਜਾਣਗੇ, ਬੰਦ ਹੋ ਜਾਣਗੇ। ਕਈਆਂ ਦੇ ਪਿੱਛੇ ਗਲੀ ਦੇ ਵਿੱਚ ਦਰਵਾਜ਼ੇ ਖੁੱਲ੍ਹਦੇ ਆ, ਪਰ ਕਈਆਂ ਦੇ ਇੱਧਰ ਦਰਵਾਜ਼ੇ ਨਹੀਂ ਹੈਗੇ, ਉਹਨਾਂ ਨੂੰ ਬੜੇ ਪ੍ਰੋਬਲਮ ਹੋ ਜਾਣੀ ਹੈ, ਬਿਲਕੁਲ ਬੰਦ ਹੀ ਹੋ ਜਾਣਾ। ਤਾਂ ਲੋਕਾਂ ਦੀ ਮੰਗ ਹੈ ਕਿ ਇਸ ਦੀਵਾਰ ਨੂੰ ਨਾ ਕੱਢਿਆ ਜਾਵੇ ਤਾਂ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿਤੇ ਬਲੌਕ ਹੋ ਕੇ ਨਾ ਰਹਿ ਜਾਵੇ ਇਸ ਦੀਵਾਰ ਦੇ ਅੰਦਰ।